ਲਓ ਜੀ, ਬਾਹਾਂ ਪਾ ਰਿਹਾ ਕਸੋਲੇ 'ਚ ਵੀ ਘੜ ਕੇ ਪੈਂਦਾ ਬਾਈ ਜੀ, ਤੁਸੀਂ ਉਹ ਦਿਖਾਉਂਦੇ ਆ ਤੁਹਾਨੂੰ। ਇਹ ਬਾਈ ਵੀਡੀਓ ਪਾਉਣ ਦਾ ਮਕਸਦ ਇਹ ਆ ਵੀ ਜਿਹੜੇ ਮੇਰੇ ਵੀਰ ਨਾ ਸੰਦ ਘਰੇ ਹੁੰਦੇ ਨੇ, ਆਮ ਮਿਸਤਰੀ ਦੂਰ ਹੁੰਦੇ ਨੇ ਘਰ ਤੋਂ, ਵੀ ਆਉਣ ਦੀ ਘੋਲ ਕਰ ਜਾਂਦਾ ਬੰਦਾ, ਤਾਂ ਬੰਦਾ ਆਪ ਘਰੇ ਪਾ ਸਕਦਾ ਬਾਈ ਕਾਰਾਗਰੀ ਕਰਕੇ। ਤਾਂ ਇਹਨੂੰ ਘੜ ਕੇ ਬਾਈ ਐਂ ਪੈ ਜਾਂਦਾ ਇਹ। ਇੱਥੋਂ ਇਹਨੂੰ ਵਾਧੇ ਨੂੰ ਕਰ ਦੋ ਕਟਿੰਗ। ਇਹਦੇ ਵਿੱਚ।